ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਬੇਸਣ ਦੀ ਚਟਪਟੀ ਮਸਾਲੇਦਾਰ ਪਾਪੜੀ ਬਣਾ ਕੇ ਤਿਆਰ ਕਰਾਂਗੇ। ਬੇਸਣ ਪਾਪੜੀ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ 1 ਮਹੀਨੇ ਤੋਂ ਵੱਧ ਸਮੇਂ ਲਈ ਰੱਖ ਕੇ ਖਾ ਸਕਦੇ ਹਾਂ। besan papdi recipe ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਬੇਸਣ ਪਾਪੜੀ ਤਿਆਰ ਕਰਨ ਲਈ ਮੈਂ ਇੱਕ ਕੌਲੀ ਬੇਸਣ ਲਿਆ। ਬੇਸਣ ਨੂੰ ਆਪਾਂ ਇੱਕ ਖੁੱਲੇ ਭਾਂਡੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਬੇਸਣ ਨੂੰ ਗੁੰਨ ਕੇ ਤਿਆਰ ਕਰਾਂਗੇ। ਗੁੰਨਣ ਤੋਂ ਪਹਿਲਾਂ ਆਪਾਂ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ, ਜਿਸ ਨਾਲ ਟੇਸਟ ਬਹੁਤ ਵਧੀਆ ਆਵੇਗਾ। ਅੱਧਾ ਚਮਚ ਜੀਰਾ, ਅੱਧਾ ਚਮਚ ਕਸੂਰੀ ਮੇਥੀ, ਅੱਧਾ ਚਮਚ ਅਜਵਾਇਣ, ਚਮਚੇ ਦਾ ਚੌਥਾ ਹਿੱਸਾ ਹਲਦੀ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਚਿਲੀ ਫਲੈਕਸ, ਇੱਕ ਚੁਟਕੀ ਹਿੰਗ, ਇੱਕ ਛੋਟਾ ਚਮਚ ਨਮਕ। ਨਮਕ ਤੁਸੀਂ ਆਪਣੀ ਟੇਸਟ ਅਕੋਰਡਿੰਗ ਰੱਖ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ 2 ਛੋਟੇ ਚਮਚ ਤੇਲ ਮਿਲਾ ਦੇਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਇਸ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਸ ਦਾ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ। ਹੁਣ ਆਪਾਂ ਇਸ ਨੂੰ 8-10 ਮਿੰਟ ਲਈ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਆਟੇ ਨੂੰ ਢੱਕ ਕੇ ਰੱਖੇ ਹੋਏ 10 ਮਿੰਟ ਹੋ ਗਏ ਨੇ। ਹੁਣ ਇਸ ਉੱਪਰ ਆਪਾਂ ਥੋੜਾ ਜਿਹਾ ਤੇਲ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਮਲ ਲਵਾਂਗੇ। ਆਟੇ ਨੂੰ ਆਪਾਂ 1-2 ਮਿੰਟ ਲਈ ਚੰਗੀ ਤਰ੍ਹਾਂ ਮਲ ਲਿਆ। ਹੁਣ ਆਪਾਂ ਇਸ ਦੇ ਪੇੜੇ ਕਰ ਲਵਾਂਗੇ। ਇੰਨੇ ਕੁ ਸਾਈਜ਼ ਦੇ ਪੇੜੇ ਤਿਆਰ ਕਰ ਲਵਾਂਗੇ ਆਪਾਂ। ਪੇੜੇ ਆਪਾਂ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਵੇਲ ਕੇ ਤਿਆਰ ਕਰਾਂਗੇ। ਵੇਲਣ ਤੋਂ ਪਹਿਲਾਂ ਆਪਾਂ ਚਕਲੇ ਤੇ ਵੇਲਣੇ ਉੱਪਰ ਥੋੜਾ ਜਿਹਾ ਤੇਲ ਲਗਾ ਲਵਾਂਗੇ। ਤੇਲ ਦੀ ਜਗ੍ਹਾ ਤੁਸੀਂ ਸੁੱਕਾ ਬੇਸਣ ਵੀ ਲਗਾ ਸਕਦੇ ਹੋ। ਹੁਣ ਆਪਾਂ ਇਸ ਨੂੰ ਪਤਲਾ ਜਿਹਾ ਵੇਲ ਕੇ ਤਿਆਰ ਕਰ ਲਵਾਂਗੇ। ਪਾਪੜੀ ਲਈ ਆਪਾਂ ਰੋਟੀ ਪਤਲੀ ਹੀ ਵੇਲ ਕੇ ਤਿਆਰ ਕਰਨੀ ਹੈ, ਜ਼ਿਆਦਾ ਮੋਟਾ ਨਹੀਂ ਰੱਖਣਾ। ਪਤਲਾ ਵੇਲਣ ਕਰਕੇ ਪਾਪੜੀ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੀ ਹੈ। ਇੰਨੀ ਕੁ ਪਤਲੀ ਰੋਟੀ ਆਪਾਂ ਵੇਲ ਕੇ ਤਿਆਰ ਕਰ ਲੈਣੀ ਹੈ। ਹੁਣ ਆਪਾਂ ਇਸ ਨੂੰ ਕੱਟ ਕੇ ਤਿਆਰ ਕਰਾਂਗੇ। ਪਾਪੜੀ ਨੂੰ ਕੱਟਣ ਲਈ ਆਪਾਂ ਇਸ ਤਰ੍ਹਾਂ ਕੋਈ ਵੀ ਗੋਲਾਈ ਵਾਲਾ ਢੱਕਣ ਲੈ ਲੈਣਾ ਕਿਸੇ ਵੀ ਚੀਜ਼ ਦਾ, ਜਾਂ ਕੋਈ ਛੋਟੀ ਕੌਲੀ ਜਾਂ ਗਲਾਸੀ ਹੋਵੇ ਉਹ ਵੀ ਲੈ ਸਕਦੇ ਹੋ। ਪਾਪੜੀ ਦਾ ਸਾਈਜ਼ ਤੁਸੀਂ ਥੋੜਾ ਵੱਡਾ ਛੋਟਾ ਵੀ ਰੱਖ ਸਕਦੇ ਹੋ।
ਹੁਣ ਆਪਾਂ ਕਾਂਟੇ ਵਾਲੇ ਚਮਚੇ ਨਾਲ ਇਸ ਵਿੱਚ ਸੁਰਾਖ ਕਰ ਲਵਾਂਗੇ। ਸੁਰਾਖ ਕਰਨ ਨਾਲ ਪਾਪੜੀ ਫੁੱਲੇਗੀ ਨਹੀਂ ਤੇ ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੋਵੇਗੀ। ਸਾਰੀ ਪਾਪੜੀ 'ਚ ਆਪਾਂ ਸੁਰਾਖ ਕਰ ਲਏ ਨੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਪਾਪੜੀਆਂ ਬਣਾ ਕੇ ਤਿਆਰ ਕਰ ਲਵਾਂਗੇ। ਸਾਰੀ ਪਾਪੜੀ ਆਪਾਂ ਬੇਲ ਕੇ ਤਿਆਰ ਕਰ ਲਈ ਹੈ। ਹੁਣ ਆਪਾਂ ਇਹਨੂੰ ਤਲ ਕੇ ਤਿਆਰ ਕਰਾਂਗੇ। ਤਲਣ ਲਈ ਤੇਲ ਨੂੰ ਮੈਂ ਗਰਮ ਹੋਣ ਲਈ ਰੱਖ ਦਿੱਤਾ। ਪਾਪੜੀ ਨੂੰ ਤਲਣ ਲਈ ਮੈਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਗੈਸ ਦਾ ਸੇਕ ਆਪਾਂ ਮੀਡੀਅਮ ਕਰ ਦਿੱਤਾ। ਹੁਣ ਇਸ ਵਿੱਚ ਪਾਪੜੀ ਪਾ ਦੇਵਾਂਗੇ। ਅੱਧੀ ਪਾਪੜੀਆਂ ਆਪਾਂ ਕੜਾਹੀ ਵਿੱਚ ਪਾ ਦਿੱਤੀਆਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇਸੇ ਤਰ੍ਹਾਂ ਹਿਲਾਉਂਦੇ ਹੋਏ ਮੀਡੀਅਮ ਸੇਕ ਤੇ ਆਪਾਂ ਪਾਪੜੀਆਂ ਨੂੰ ਚੰਗੀ ਤਰ੍ਹਾਂ ਤਲ ਲਵਾਂਗੇ। ਸੇਕ ਆਪਾਂ ਮੀਡੀਅਮ ਹੀ ਰੱਖਣਾ। ਕਈ ਵਾਰ ਜਦੋਂ ਆਪਾਂ ਤੇਜ਼ ਸੇਕ ਰੱਖ ਲੈਂਦੇ ਹਾਂ ਤਾਂ ਉੱਪਰੋਂ ਇੱਕਦਮ ਜਲ ਜਾਂਦੀਆਂ ਨੇ, ਵਿੱਚੋਂ ਕੱਚੀਆਂ ਰਹਿ ਜਾਂਦੀਆਂ ਨੇ, ਜਿਸ ਨਾਲ ਟੇਸਟ ਵਧੀਆ ਨਹੀਂ ਆਉਂਦਾ। ਮੀਡੀਅਮ ਸੇਕ ਤੇ ਪਾਪੜੀ ਬਹੁਤ ਹੀ ਵਧੀਆ ਤਲ ਕੇ ਤਿਆਰ ਹੁੰਦੀ ਹੈ। ਪਾਪੜੀ ਨੂੰ ਆਪਾਂ ਮੀਡੀਅਮ ਸੇਕ ਤੇ 3-4 ਮਿੰਟ ਲਈ ਤਲ ਲਿਆ। ਪਾਪੜੀ ਆਪਣੀ ਤਲ ਕੇ ਇੱਕਦਮ ਤਿਆਰ ਹੈ। ਪਾਪੜੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਦਾ ਕਲਰ ਵੀ ਬਹੁਤ ਵਧੀਆ ਆਇਆ। ਹੁਣ ਇਸ ਨੂੰ ਆਪਾਂ ਪਲੇਟ ਵਿੱਚ ਕੱਢ ਲਵਾਂਗੇ। ਬਾਕੀ ਬਚੀ ਹੋਈ ਪਾਪੜੀ ਵੀ ਆਪਾਂ ਉਸੇ ਤਰ੍ਹਾਂ ਹੀ ਤਲ ਲਵਾਂਗੇ। ਸਾਰੀ ਪਾਪੜੀ ਆਪਾਂ ਤਲ ਕੇ ਤਿਆਰ ਕਰ ਲਈਏ। ਇਸ ਨੂੰ ਵੀ ਪਲੇਟ ਵਿੱਚ ਕੱਢ ਲਵਾਂਗੇ। ਬੇਸਣ ਪਾਪੜੀ ਆਪਣੀ ਬਣ ਕੇ ਤਿਆਰ ਹੈ। ਪਾਪੜੀ ਬਹੁਤ ਹੀ ਵਧੀਆ ਤੇ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ। ਇਸ ਨੂੰ ਆਪਾਂ ਚੈੱਕ ਕਰਕੇ ਦੇਖ ਸਕਦੇ ਹਾਂ। ਪਾਪੜੀ ਨੂੰ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਇਸ ਤਰੀਕੇ ਨਾਲ ਪਾਪੜੀ ਬਣਾ ਕੇ ਆਪਾਂ ਚਾਹ ਨਾਲ ਖਾਣ ਲਈ 1 ਮਹੀਨੇ ਲਈ ਸਟੋਰ ਕਰਕੇ ਰੱਖ ਸਕਦੇ ਹਾਂ। ਪਾਪੜੀ ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਤੁਸੀਂ ਵੀ ਮੇਰੇ ਤਰੀਕੇ ਨਾਲ ਇੱਕ ਵਾਰ ਬੇਸਣ ਦੀ ਪਾਪੜੀ ਜ਼ਰੂਰ ਬਣਾ ਕੇ ਖਾਇਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹੋਰ ਰੈਸਪੀਜ਼ ਦੇਖਣ ਲਈ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।